ਵਾਹਿਗੁਰੂ ਸਾਹਿਬ ਜੀ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹੱਲਾ 3 ਜਾਂ ਕਿਸ ਹੋ ਸੇਵੀ ਕਿਆ ਜਾਪ ਕਰੀ ਸਤਿਗੁਰੂ ਪੂਛੋ ਜਾਏ ਸਤਿਗੁਰ ਕਾ ਬਾਣਾ ਮੰਨ ਲਈ ਵਿੱਚ ਹੋ ਆਪ ਗਵਾਏ ਇਹਾ ਸੇਵਾ ਚਾਕਰੀ ਨਾਮ ਵਸੈ ਮਨ ਆਏ ਨਾ ਮੈਂ ਹੀ ਤੇ ਸੁਖ ਪਾਈਐ ਸੱਚੈ ਸਬਦ ਸੁਹਾਏ ਮਨ ਮੇਰੇ ਅਨ ਦਿਨ ਜਾਗ ਹਰ ਚੇਤ ਆਪਣੀ ਖੇਤੀ ਰੱਖ ਲੈ ਕੂੰਜ ਪੜੇਗੀ ਖੇਤ ਰਹਾਉ ਮਨ ਮੇਰੇ ਇਥੇ ਵਿਸਰਾਮ ਦੇਣਾ ਹੈ ਅਨ ਦਿਨ ਜਾਗ ਇਥੇ ਜਮਕ ਲੱਗੇਗੀ ਭਾਵ ਅਰਧ ਵਿਸਰਾਮ ਛੋਟਾ ਵਿਸਰਾਮ ਲੱਗੇਗਾ ਮਨ ਮੇਰੇ ਅਨ ਦਿਨ ਜਾਗ ਹਰ ਚੇਤ ਆਪਣੀ ਖੇਤੀ ਰੱਖ ਲੈ ਕੂੰਜ ਪੜੈਗੀ ਖੇਤ ਪੜੈਗੀ ਇਹ ਪੜੈਗੀ ਨਹੀਂ ਬੋਦਣਾ ਪੜੈਗੀ ਪੈ ਜਾਵੇਗੀ ਕੂੰਜ ਪੜੈਗੀ ਪੜੈਗੀ ਨਹੀਂ ਬੋਲਣਾ ਰਾੜੇ ਨੂੰ ਅੱਖਰ ਨੂੰ ਭਾਰਾ ਨਹੀਂ ਕਰਨਾ ਇਹ ਪੜਨ ਤੋਂ ਭਾਵ ਨਹੀਂ ਬਲਕੇ ਪੈਣ ਤੋਂ ਭਾਵ ਹੈ ਕੂੰਜ ਪੜੈਗੀ ਖੇਤ ਸੋ ਪੜੈਗੀ ਪੋਲਾ ਜਿਹਾ ਪਾਠ ਕਰਨਾ ਰਹਾਓ ਮਨ ਕੀਆ ਇੱਛਾ ਪੂਰੀਆ ਸ਼ਬਦ ਰਹਿਆ ਭਰਪੂਰ ਭੈ ਭਾਏ ਭਗਤ ਕਰਹਿ ਦਿਨ ਰਾਤੀ ਹਰ ਜੀਉ ਵੇਖੈ ਸਦਾ ਹਦੂਰ ਸ਼ਬਦ ਰਹਿਆ ਭਰਪੂਰ ਸਾਰੇ ਪਾਠੀ ਸਿੰਘਾਂ ਕੋਲੋਂ ਇਹ ਅੱਖਰ ਆਪ ਜੀ ਨੇ ਸਰਵਣ ਕੀਤਾ ਹੀ ਐ ਆਮ ਤੌਰ ਤੇ ਆਪਾਂ ਬੋਲਦੇ ਆਂ ਭਰਪੂਰ ਪਰ ਭਰਪੂਰ ਇਹ ਇਸ ਅੱਖਰ ਦਾ ਸਹੀ ਉਚਾਰਣ ਹੈ ਸ਼ਬਦ ਰਹਿਆ ਭਰਪੂਰ ਸ਼ਬਦ ਇਕੱਠਾ ਹੈ ਨਖੇੜਾ ਨਹੀਂ ਕਰਨਾ ਪਰ ਭੱਵੇ ਦਾ ਜਿਹੜਾ ਭਾਰਾਪਣ ਹੈ ਉਹਨੂੰ ਆਰੰਭ ਵਿੱਚ ਹੀ ਰੱਖ ਲੈਣਾ ਸਬਦ ਰਹਿ ਆ ਭਰਪੂਰ ਪੈ ਪਾਏ ਭਗਤ ਕਰੇ ਦਿਨ ਰਾਤੀ ਹਰ ਜੀਉ ਵੇਖੈ ਸਦਾ ਹਦੂਰ ਸਚੈ ਸਬਦ ਸਦਾ ਮਨ ਰਾਤਾ ਭ੍ਰਮ ਗਿਆ ਸਰੀਰ ਹੋ ਦੂਰ ਭ੍ਰਮ ਇਹਦੇ ਤੇ ਟਿੱਪੀ ਨਹੀਂ ਲੱਗਣ ਦੇਣੀ ਪੋਲਾ ਜੇ ਭਰਾਮ ਭ੍ਰਮ ਗਿਆ ਸਰੀਰ ਹਦੂਰ ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ ਜੋ ਜਾਗੇ ਸੇ ਉਬਰੇ ਸੂਤੇ ਗਏ ਮੁਹਾਏ ਸੱਚਾ ਸ਼ਬਦ ਨਾ ਪਛਾਣਿਓ ਸੁਪਨਾ ਗਿਆ ਵਿਹਾਰੇ ਸੁੰਨੇ ਘਰ ਕਾ ਪਾਹੁਣਾ ਜੋ ਆਇਆ ਤਿਉ ਜਾਇ ਪਾਹੁਣਾ ਪਪੇ ਦੇ ਕੰਨੇ ਵੱਲ ਵੀ ਤੇ ਹਾਹੇ ਦੇ ਔਕੜ ਵੱਲ ਵੀ ਖਿਆਲ ਰੱਖਣਾ ਪਾਹੁਣਾ ਪਾਹੁਣਾ ਦਾ ਅਰਥ ਹੈ ਪਰੌਣਾ ਰਿਸ਼ਤੇਦਾਰ ਸਬੰਧੀ ਜੇ ਪੌਣਾ ਕਹਾਂਗੇ ਤਾਂ ਕੋਈ ਅਰਥ ਨਹੀਂ ਬਣਨਾ ਸੁੰਨੇ ਘਰ ਕਾ ਪਾਹੁਣਾ ਜੋ ਆਇਆ ਤਿਉ ਜਾਇ ਮਨਮੁਖ ਜਨਮ ਬਿਰਥਾ ਗਿਆ ਕਿਆ ਮੋਹ ਦੇਸੀ ਜਾਏ ਸਭ ਕਿਛ ਆਪੇ ਆਪ ਹੈ ਹਉਮੈ ਵਿੱਚ ਕਹਿਨ ਨਾ ਜਾਏ ਗੁਰ ਕੈ ਸਬਦ ਪਛਾਣੀਐ ਦੁਖ ਹਉਮੈ ਵਿੱਚ ਹੁਗਵਾਏ ਸਤਗੁਰ ਸੇਵਨ ਆਪਣਾ ਹੋ ਤਿਨ ਕੈ ਲਾਗੋ ਪਾਏ ਨਾਨਕ ਦਰ ਸਚੈ ਸਚਿਆਰ ਹਹਿ ਹੋ ਤਿਨ ਬਲੇ ਹਾਰੈ ਜਾਓ